ਗੱਲਬਾਤ ਜਿਹੜੀ ਹੈ ਅਸੀਂ ਲਵ ਮੈਰਿਜ ਬਾਰੇ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਵਾ ਉਹ ਸਾਡੇ ਦੇਸ਼ ਦੇ ਵਿੱਚ ਜਿਹੜਾ ਵਾ ਲਵ ਮੈਰਿਜਾਂ ਦਾ ਰੁਝਾਨ ਚੱਲ ਰਿਹਾ ਵਾ ਔਰ ਬਹੁਤ ਸਾਰੇ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਨੇ ਉਹ ਬਿਨਾਂ ਮਾਂ ਬਾਪ ਦੀ ਮਰਜ਼ੀ ਦੇ ਜਿਹੜੇ ਨੇ ਉਹ ਲਵ ਮੈਰਿਜ ਕਰ ਰਹੇ ਨੇ ਔਰ ਉਹਨਾਂ ਲਵ ਮੈਰਿਜਾਂ ਦੇ 50% ਜਿਹੜੇ ਨੇ ਉਹ ਤਲਾਕ ਹੋ ਰਹੇ ਨੇ। ਔਰ ਮੈਂ ਉਹਨਾਂ ਨੌਜਵਾਨ ਕੁੜੀਆਂ ਔਰ ਮੁੰਡਿਆਂ ਨੂੰ ਇਸ ਬਾਰੇ ਥੋੜ੍ਹਾ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਤੁਸੀਂ ਲਵ ਮੈਰਿਜ ਕਰ ਰਹੇ ਹੋ, ਉਸ ਤੋਂ ਪਹਿਲਾਂ ਜਿਹੜਾ ਹੈ ਕਦੇ ਆਪਣੇ ਮਾਂ ਬਾਪ ਦੀ ਕੁਰਬਾਨੀ ਨੂੰ ਵੀ ਚੇਤੇ ਕਰਿਆ ਕਰੋ ਕਿ ਕਿਸ ਤਰੀਕੇ ਨਾਲ ਮਾਂ ਬਾਪ ਨੇ ਆਪਣੀ ਸਾਰੀ ਕਮਾਈ ਔਰ ਜਿਹੜਾ ਵਾ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਬੱਚਿਆਂ ਦੇ ਪਾਲਣ ਪੋਸ਼ਣ ਉੱਤੇ ਲਗਾ ਦਿੰਦੇ ਨੇ। ਔਰ ਜਿਹੜੇ ਬੱਚੇ ਨੇ ਉਹ ਕਿਸੇ ਦੇ ਪਿਆਰ ਬਦਲੇ, 2-3 ਸਾਲ ਦੇ ਪਿਆਰ ਬਦਲੇ ਹੀ ਜਿਹੜਾ ਵਾ ਆਪਣੇ ਮਾਂ ਬਾਪ ਦੀ ਕੁਰਬਾਨੀ ਨੂੰ, ਪਿਆਰ ਨੂੰ ਭੁੱਲਦੇ ਜਾ ਰਹੇ ਨੇ। ਔਰ ਜਿਸ ਨਾਲ ਉਹਨਾਂ ਦਾ ਵਿਆਹ ਹੋ ਰਿਹਾ ਹੁੰਦਾ ਹੈ, ਨਾ ਤਾਂ ਉਸ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਹੁੰਦੀ ਆ ਕਿ ਕਿਸ ਤਰੀਕੇ ਨਾਲ ਸਾਡਾ ਵਿਆਹ ਹੋ ਰਿਹਾ ਹੈ ਔਰ ਪਰਿਵਾਰ ਕਿਸ ਤਰੀਕੇ ਦਾ ਹੈ। ਪਰ ਜਦੋਂ ਮਾਂ ਬਾਪ ਦੀ ਮਰਜ਼ੀ ਦੇ ਅਨੁਸਾਰ ਵਿਆਹ ਹੁੰਦਾ ਵਾ, ਮਾਂ ਬਾਪ ਜਿਹੜਾ ਹੈ ਉਹ ਚਾਹੇ ਉਹ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਸ ਬਾਰੇ ਚੰਗੀ ਤਰ੍ਹਾਂ ਜਿਹੜੀ ਹੈ ਉਹ ਜਾਣਕਾਰੀ ਹਾਸਲ ਕਰਕੇ ਫਿਰ ਹੀ ਜਿਹੜਾ ਵਾ ਉਸ ਵਿਆਹ ਨੂੰ ਕਰਨਗੇ, ਕਿਉਂਕਿ ਮਾਂ ਬਾਪ ਜਿਹੜਾ ਹੈ ਕਦੇ ਵੀ ਕਿਸੇ ਆਪਣੇ ਬੱਚਿਆਂ ਦਾ ਬੁਰਾ ਨਹੀਂ ਚਾਹੁੰਦਾ। ਇਸ ਕਰਕੇ ਪ੍ਰਭੂ ਦਾ ਵਚਨ ਵੀ ਕਹਿੰਦਾ ਹੈ ਕਿ ਵਿਆਹ ਕਰਨਾ ਜਿਹੜਾ ਵਾ ਸਾਰਿਆਂ ਨਾਲੋਂ ਆਦਰ ਦੇ ਯੋਗ ਗਿਣਿਆ ਜਾਵੇ, ਪਰ ਆਦਰ ਮਾਣ ਉਸ ਵਿਆਹ ਨੂੰ ਮਿਲਦਾ ਵਾ ਜਿਹੜਾ ਮਾਂ ਔਰ ਬਾਪ ਦੀ ਮਰਜ਼ੀ ਦੇ ਅਨੁਸਾਰ ਹੁੰਦਾ ਵਾ। ਔਰ ਇਸ ਕਰਕੇ ਮੈਂ ਜਿਹੜਾ ਵਾ ਉਹਨਾਂ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਕਹਿਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਲਵ ਮੈਰਿਜ ਕੀਤੀ ਆ ਜਾਂ ਜਿਹੜੇ ਇਸ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹੋ ਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਵਾ ਲਵ ਮੈਰਿਜ ਕਰਨ ਤੋਂ ਪਹਿਲਾਂ ਜਿਹੜਾ ਵਾ ਆਪਣੇ ਮਾਂ ਔਰ ਬਾਪ ਦੀ ਕੁਰਬਾਨੀ ਨੂੰ ਜ਼ਰੂਰ ਚੇਤੇ ਰੱਖਿਆ ਕਰੋ ਕਿ ਕਿਸ ਤਰੀਕੇ ਨਾਲ ਸਾਡੇ ਮਾਂ ਬਾਪ ਨੇ ਸਾਡਾ ਪਾਲਣ ਪੋਸ਼ਣ ਕੀਤਾ ਔਰ ਕਿਸ ਤਰੀਕੇ ਨਾਲ ਆਪਣੀ ਸਾਰੀ ਕਮਾਈ ਸਾਡੇ ਜਿਹੜੇ ਹੈ ਜੀਵਨ ਨੂੰ ਕਾਮਯਾਬ ਬਣਾਉਣ ਉੱਤੇ ਲਾਈ। ਇਸ ਲਈ ਜਦੋਂ ਅਸੀਂ ਇਸ ਗੱਲ ਬਾਰੇ ਸੋਚਾਂਗੇ ਔਰ ਜਿਹੜਾ ਵਾ, ਕਿਉਂਕਿ ਮਾਂ ਬਾਪ ਜਿਹੜਾ ਵਾ ਆਪਣੇ ਬੱਚਿਆਂ ਲਈ ਕਦੇ ਵੀ ਬੁਰਾ ਨਹੀਂ ਸੋਚਦਾ। ਇਸ ਕਰਕੇ ਜਿਹੜਾ ਹੈ ਉਹਨਾਂ ਨੂੰ, ਨੌਜਵਾਨ ਲੜਕੇ ਲੜਕੀਆਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਲਵ ਮੈਰਿਜ ਕਰਨ ਤੋਂ ਪਹਿਲਾਂ ਜਿਹੜਾ ਵਾ ਥੋੜ੍ਹਾ ਜਿਹਾ ਆਪਣੇ ਮਾਂ ਬਾਪ ਬਾਰੇ ਸੋਚ ਲਿਆ ਕਰਨ। ਸੋ ਧੰਨਵਾਦ।